ਚਾਹੇ ਮੁਸ਼ਕਾਬਾਦ ਵਾਲੇ ਹੋਣ, ਚਮਕੌਰ ਸਾਹਿਬ ਜਾਂ ਕਮਾਲੂ ਤੇ ਤਲਵੰਡੀ ਅਕਲੀਆ, ਕਿ ਤੁਸੀਂ ਆ ਗਏ, ਜਲਦੀ ਆ ਗਏ, ਬਹੁਤ ਅੱਛਾ ਹੋਇਆ। ਵਰਨਾ ਅਸੀਂ ਜਦੋਂ ਕਾਲੇ ਪਾਣੀ ਦਾ ਮੋਰਚਾ ਲੜ ਰਹੇ ਸੀ ਤਾਂ ਉਹਨਾਂ ਪਿੰਡਾਂ 'ਚ ਗਏ ਆ ਜਿਨ੍ਹਾਂ ਪਿੰਡਾਂ 'ਚ 15-15 ਬੱਚੇ ਬੀਬੀਓ ਮੈਂਟਲੀ, ਮਤਲਬ ਦਿਮਾਗੀ ਤੌਰ ਤੇ ਅਪਾਹਜ ਨੇ, ਬਿਮਾਰ ਨੇ। ਔਰ ਉਹ ਪਿੰਡ ਬਾਹਲੀ ਦੂਰ ਨਹੀਂ, ਧਰਾਂਗ ਵਾਲਾ ਉੱਥੇ ਹੀ ਹੈ, ਫਾਜ਼ਿਲਕਾ ਤੇ ਮਲੋਟ ਦੇ ਵਿੱਚ। ਇਹ ਕਿਉਂ ਹੋਇਆ? ਪੰਜਾਬ ਦਾ ਪਾਣੀ ਬਰਬਾਦ ਹੋ ਗਿਆ, ਪੰਜਾਬ ਦੀ ਡੈਮੋਗ੍ਰਾਫੀ ਖਤਮ ਹੋ ਰਹੀ ਹੈ, ਪੰਜਾਬ ਦੇ 35 ਮਸਲੇ ਨੇ ਤੇ ਇੱਕ ਪਾਰਟੀ ਦੇ ਪ੍ਰਧਾਨ ਨੂੰ ਮਸਲਾ ਕਿਹੜਾ ਸਮਝ ਆਇਆ? ਆ ਇਲੈਕਸ਼ਨ ਹੋ ਰਿਹਾ ਉੱਥੇ, ਆਂਹਦਾ ਜੇ ਤੁਸੀਂ ਵੋਟ ਇਹਨੂੰ ਪਾਤੀ ਨਾ, ਫੇਰ ਤਾਂ ਖਾਲਿਸਤਾਨ, ਤੇ ਜੇ ਇਹਨੂੰ ਪਾਤੀ ਫੇਰ ਹਿੰਦੁਸਤਾਨ। ਉਹ ਲਾਹਨਤ ਹੈ ਜੇ ਬੰਦਿਆਂ ਤੇ। ਇਹ ਪਾਰਟੀਆਂ ਦੇ ਪ੍ਰਧਾਨ ਨੇ। ਉਹ ਬੰਦਿਓ ਰੱਬ ਦਿਓ, ਜੋ ਇਨਸਾਨੀਅਤ ਦੀ ਗੱਲ ਹੈ ਉਹਦੀ ਗੱਲ ਤਾਂ ਕਰ ਲਓ ਪਹਿਲਾਂ। ਜਿਹੜੇ ਮਸਲਿਆਂ ਨਾਲ ਲੋਕ ਮਰ ਰਹੇ ਨੇ ਜਾਂ ਜਿਉਣਗੇ, ਉਹ ਸੂਬੇ, ਉਹ ਧਰਤੀ ਜਿਹਦੇ ਨਾਲ ਉਹ ਅੱਗੇ ਵੱਧ ਸਕੂਗੀ, ਉਹਦੀ ਗੱਲ ਨਹੀਂ ਕਰਨੀ। ਤੁਹਾਨੂੰ ਨਾਲ ਨਾਲ ਤਾਂ ਵਧਾਈ ਵੀ ਦੇਵਾਂਗਾ ਤੇ ਨਾਲ ਨਾਲ ਥੋੜਾ ਜਿਹਾ ਮੈਂ ਸਵਾਰਥੀ ਵੀ ਕਹੂੰਗਾ ਕਿ ਤੁਸੀਂ ਉੱਠੇ ਕਦੋਂ? ਜਦੋਂ ਤੁਹਾਡੇ ਆਪ ਦੇ ਪਿੰਡਾਂ 'ਚ ਗੱਲ ਵੜ ਗਈ। ਕੀ ਅਸੀਂ ਇਹ ਇੰਤਜ਼ਾਰ ਕਰਾਂਗੇ ਕਿ 13,000 ਪਿੰਡਾਂ 'ਚ ਗੱਲ ਵੜੇ? ਕੀ ਅਸੀਂ ਇਹਦਾ ਇੰਤਜ਼ਾਰ ਕਰਾਂਗੇ ਕਿ ਹਰ ਸ਼ਹਿਰ ਬਰਬਾਦ ਹੋ ਜੇ, ਫਿਰ ਅਸੀਂ ਬੋਲਾਂਗੇ? ਸਭ ਤੋਂ ਕੀਮਤੀ ਸ਼ੈ ਹੈ ਵੋਟ, ਜਿਹਦਾ ਤੁਸੀਂ ਦੁਰਉਪਯੋਗ ਕਰ ਰਹੇ ਹੋ। ਮੈਂ ਕਹੂੰਗਾ ਹੁਣ ਤੱਕ ਜੇ ਤੁਸੀਂ ਚਾਹੁੰਦੇ ਹੋ ਕਿ ਧਰਤੀ ਜਿਹਨੂੰ ਆਪਾਂ ਆਹਨੇ ਹੈ ਕਿ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ, ਜੇ ਚਾਹੁੰਦੇ ਹੋ ਇਹ ਰਹਿ ਜੇ, ਤਾਂ ਬੰਦਿਓ ਰੱਬ ਦਿਓ, ਮੁੱਦਿਆਂ ਤੇ ਵੋਟ ਪਾ ਲਓ। ਔਰ ਉਹਦੇ ਵਿੱਚ ਇਨਵਾਇਰਨਮੈਂਟ, ਤੁਹਾਡਾ ਪਾਣੀ, ਧਰਤੀ, ਤੁਹਾਡੇ ਬੱਚਿਆਂ ਦੀ, ਤੁਹਾਡੀ ਸਿਹਤ ਸਭ ਤੋਂ ਜ਼ਰੂਰੀ ਸ਼ੈ ਹੈ। ਤੁਸੀਂ ਮੈਨੂੰ ਦੱਸੋ, ਆ ਇੱਕ ਪਿੱਛੇ ਜਿਹੇ ਸਾਡੇ ਨਾਲ ਰੌਲਾ ਪਾਈ ਜਾਂਦਾ ਸੀ ਬੁੱਢੇ ਨਾਲੇ ਤੇ ਖੜ ਕੇ ਇੱਕ ਬੰਦਾ, ਉਹ ਇੰਡਸਟਰੀ ਵਾਲਾ ਸੀ। ਤੁਹਾਡੇ ਤਾਂ ਇੱਕ ਇੱਕ ਫੈਕਟਰੀ ਹੈ ਨਾ ਬੀਬੀਓ, ਇੱਕ ਫੈਕਟਰੀ ਲੱਗਣੀ ਸੀ ਜਾਂ ਲੱਗੀ ਹੋਈ ਹੈ, ਤੇ ਜਿਹੜੀਆਂ ਸੈਂਕੜਿਆਂ ਦੀ ਸ਼ਕਲ 'ਚ ਲੱਗੀਆਂ ਹੋਈਆਂ ਨੇ ਲੁਧਿਆਣੇ, ਔਰ ਉਹਨਾਂ 'ਚੋਂ ਮੈਂ ਪਹਿਲਾਂ ਡਾਈਂਗ ਯੂਨਿਟ ਕਹਿ ਦਿੰਦਾ, ਤੁਹਾਨੂੰ ਪਤਾ ਕਿੰਨੇ ਬੰਦੇ ਮਰ ਰਹੇ ਨੇ?
ਪੰਜਾਬ ਕਾਹਦੇ ਲਈ ਮਸ਼ਹੂਰ ਹੁੰਦਾ ਸੀ? ਮੈਂ ਬੰਬੇ ਜਾਂ ਦੁਨੀਆ 'ਚ ਰਿਹਾ, ਪਤਾ ਕੀ ਆਂਹਦੇ ਸੀ? ਕੋਈ ਲੰਬਾ ਚੌੜਾ ਬੰਦਾ ਆ ਜੇ, ਆਂਹਦੇ ਸੀ ਇਹ ਪੰਜਾਬ ਦਾ। ਹੁਣ ਸਾਡੇ ਬਠਿੰਡੇ ਤੋਂ ਬੀਕਾਨੇਰ ਕੈਂਸਰ ਦੀ ਟ੍ਰੇਨ ਚੱਲ ਰਹੀ ਹੈ। ਇਹ ਕਿਵੇਂ ਹੋ ਗਿਆ ਯਾਰ? ਜੇ ਤੁਹਾਡੇ ਕੋਈ ਘਰੇ ਚੋਰੀ ਕਰਨ ਆ ਜੇ, ਤੁਹਾਡਾ ਪਾਣੀ ਖਰਾਬ ਕਰਨ ਆ ਜੇ, ਤੁਸੀਂ ਬੋਲਦੇ ਨਹੀਂ, ਤੇ ਪੰਜਾਬ ਤੁਹਾਡਾ ਘਰ ਨਹੀਂਗਾ? ਸ਼ਰੇਆਮ ਤੁਹਾਡਾ ਪਾਣੀ ਗੰਦਾ ਹੋ ਰਿਹਾ ਹੈ। ਇਹ ਲੋਕ ਪਹਿਲਾਂ ਵੋਟਾਂ ਲੈਣੀਆਂ ਹੁੰਦੀਆਂ ਤਾਂ ਬੁੱਢੇ ਨਾਲੇ ਤੇ ਵੀ ਤੁਰਦੇ ਨੇ। ਆ ਜਿਵੇਂ ਸਾਡਾ ਹੁਣ ਵਾਲਾ ਮੁੱਖ ਮੰਤਰੀ ਤੇ ਸਪੀਕਰ, ਐਂ ਪਹਿਲਾਂ ਵਾਲੇ। ਤੇ ਜਦੋਂ ਨੋਟ ਲੈਣੇ ਹੁੰਦੇ ਨੇ, ਉਦੋਂ ਇਹਨਾਂ ਫੈਕਟਰੀਆਂ ਨੂੰ ਆਂਹਦੇ ਨੇ ਗੋ ਅਹੈਡ, ਮਤਲਬ ਚਲਾਓ, ਤੁਹਾਨੂੰ ਕੋਈ ਰੋਕ ਕੇ ਵਿਖਾਵੇ। ਕੀ ਅਸੀਂ ਇਹਦੇ ਤੇ ਬੋਲਾਂਗੇ ਕਿ ਨਹੀਂ ਬੋਲਾਂਗੇ? ਜਾਂ ਸਿਰਫ ਉਦੋਂ ਬੋਲਾਂਗੇ ਜਦੋਂ ਅੱਗ ਸਾਡੇ ਘਰ ਲੱਗ ਗਈ? ਤਾਂ ਫੇਰ ਮੈਨੂੰ ਇੰਨਾ ਦੱਸ ਦਿਓ ਜੇ ਦਸਵੀਂ ਪਾਤਸ਼ਾਹੀ ਨੂੰ ਕੀ ਜ਼ਰੂਰਤ ਸੀ ਚਾਰ ਸਾਹਿਬਜ਼ਾਦੇ ਸ਼ਹੀਦ ਕਰਾਉਣ ਦੀ ਜਾਂ ਪੂਰਾ ਸਰਬੰਸ ਵਾਰਨ ਦੀ ਪੰਥ ਤੋਂ? ਚਲੋ ਉਹ ਤਾਂ ਰੱਬੀ ਰੂਹ ਸੀ। ਕਰਤਾਰ ਸਿੰਘ ਸਰਾਭੇ ਨੂੰ ਕੀ ਲੋੜ ਸੀ ਫਾਂਸੀ ਤੇ ਚੜ੍ਹਨ ਦੀ? ਨਾਂ ਲੈਂਦੇ ਹੋ, ਫੋਟੋਆਂ ਵੀ ਲਾ ਲੈਂਦੇ ਹੋ ਘਰਾਂ 'ਚ, ਤੇ ਕਦੇ ਉਹਨਾਂ ਦੇ ਪਦ ਚਿੰਨ੍ਹਾਂ ਤੇ ਪੂਰਾ ਨਾ ਸਹੀ, ਥੋੜ੍ਹਾ ਜਿਹਾ ਤਾਂ ਤੁਰੀਏ ਯਾਰ, ਜਾਂ ਜਿਹੜੇ ਤੁਰ ਰਹੇ ਨੇ ਉਹਨਾਂ ਦੇ ਨਾਲ ਖੜੀਏ। ਮੈਂ ਤੁਹਾਨੂੰ ਕਿਉਂ ਕਹਿ ਰਿਹਾ ਇਹ ਗੱਲਾਂ? ਇਸ ਲਈ ਕਹਿ ਰਿਹਾ ਕਿ ਸਿਰਫ ਤੁਹਾਡੇ ਤੱਕ ਨਹੀਂ, ਆ ਕੈਮਰਿਆਂ ਰਾਹੀਂ ਬਾਕੀ ਜਿੰਨੀ ਦੁਨੀਆ ਨੇ ਉਹਦੇ ਤੱਕ ਵੀ ਗੱਲ ਜਾਵੇ ਕਿ ਜੇ ਪੰਜਾਬ ਨੂੰ ਬਿਹਤਰ ਕਰਨਾ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਹਿੰਦੁਸਤਾਨ 'ਚ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹਨੇ ਹਰ ਕੰਮ 'ਚ ਪਹਿਲ ਕੀਤੀ ਹੈ, ਹਰ ਕੰਮ 'ਚ। ਆ ਦਰਰਾ ਖੈਬਰ ਤੋਂ ਆਉਂਦੇ ਸੀ ਲੋਕ, 900 ਸਾਲ ਲੁੱਟਦੇ ਰਹੇ ਹਿੰਦੁਸਤਾਨ ਨੂੰ। ਕਿਹਨੇ ਠੱਲ੍ਹ ਪਾਈ ਸੀ? ਤੁਹਾਡਾ ਹੀ ਬਾਦਸ਼ਾਹ ਸੀ ਰਣਜੀਤ ਸਿੰਘ, ਤੁਹਾਡਾ ਹੀ ਜਰਨੈਲ ਸੀ ਹਰੀ ਸਿੰਘ ਨਲਵਾ। ਅੰਗਰੇਜ਼ਾਂ ਨਾਲ ਜਦੋਂ ਲੜਾਈ ਹੋਈ ਤਾਂ ਕਿਹਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ? ਜਦੋਂ ਉਸ ਤੋਂ ਬਾਅਦ ਲੜਾਈਆਂ ਹੋਈਆਂ, ਕੌਣ ਪਹਿਲਾਂ ਖੜ੍ਹਾ? ਤੇ ਸਭ ਤੋਂ ਜ਼ਿਆਦਾ ਧੱਕਾ ਤੁਹਾਡੇ ਨਾਲ। ਪਤਾ ਹੈ, ਇੱਕੋ ਗੱਲ ਕਰਕੇ ਤੁਸੀਂ ਮਿਹਨਤੀ ਵੀ ਹੋ, ਜੰਗਜੂ ਵੀ ਹੋ, ਔਰ ਕਿਤੇ ਵੀ ਜਾ ਕੇ ਕੁਝ ਵੀ ਕਰ ਸਕਦੇ ਹੋ। ਅੱਜ ਦੁਨੀਆ 'ਚ ਤੁਹਾਡੇ ਝੰਡੇ ਲੱਗੇ ਹੋਏ ਨੇ। ਪਰ ਇੱਕ ਗੱਲ ਹੈ ਜਿਹਦੇ ਕਰਕੇ ਮਰ ਰਹੇ ਹੋ, ਇੱਕੋ ਗੱਲ, ਇਹਨੂੰ ਲੜ ਬੰਨ੍ਹ ਲਓ। ਜੇ ਕਰਨਾ ਹੈ, ਆਪਦੇ ਆਪ ਨੂੰ ਬਿਹਤਰ ਕਰਨਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਬਾਹਰ ਨਾ ਜਾਣ, ਇਸੇ ਮਿੱਟੀ ਤੇ ਰਹਿਣ, ਤੇ ਜਦੋਂ ਤੁਹਾਨੂੰ ਕੋਈ ਹੀਮ ਕੀਮ ਹੋਵੇ ਤਾਂ ਤੁਹਾਡੇ ਸਰ੍ਹਾਣੇ ਬੈਠੇ ਹੋਣ, ਇੱਕੋ ਤਰੀਕਾ ਹੈ ਕਿ ਆਪਦੀ ਵੋਟ ਨੂੰ ਮੁੱਦਿਆਂ ਦੇ ਉੱਤੇ ਲੈ ਆਓ। ਜਿਵੇਂ ਕਿ ਆਹ ਮੁੱਦਾ ਹੈ, ਜਵਾਈ ਮੁੱਦਾ ਨਹੀਂ ਜਿਹੜਾ ਆ ਕੇ ਕਹਿ ਦਿੰਦਾ ਵੋਟ ਇਹਨੂੰ ਪਾ ਦੇ।
ਮੁੱਦਾ ਹੈ ਕਿ ਜਿਹੜੇ ਬੰਦਾ ਸਰਕਾਰ ਬਣਾਓ, ਉਹ ਤੋਂ ਵਾਅਦਾ ਲਓ ਕਿ ਦੱਸੋ, ਜਦੋਂ ਪੰਜਾਬ ਦਾ ਪਾਣੀ ਰਾਜ ਸਭਾ 'ਚ ਰਿਪੋਰਟ ਪੇਸ਼ ਹੋ ਗਈ ਕਿ ਨਾ ਨਹਾਉਣ ਯੋਗ ਹੈ, ਨਾ ਪੀਣ ਯੋਗ ਹੈ, ਤਾਂ ਫਿਰ ਰੈੱਡ ਕੈਟਾਗਰੀ ਦੀ ਫੈਕਟਰੀ ਲੱਗੂਗੀ ਕਿਵੇਂ? ਆ ਤਲਵੰਡੀ ਅਕਲੀਆ ਸੀਮੈਂਟ ਦੀ ਫੈਕਟਰੀ ਕੌਣ ਲਾ ਰਿਹਾ ਸੀ? ਜਿੰਦਲ। ਪਹਿਲਾਂ ਕਾਂਗਰਸ 'ਚ ਸੀ, ਹੁਣ ਬੀਜੇਪੀ 'ਚ ਹੈ। ਆ ਹੁਣੇ ਜੇ ਮੁੱਖ ਮੰਤਰੀ ਨੂੰ ਵੀ ਫੰਡ ਦੇ ਕੇ ਗਏ ਨੇ। ਕੌਣ ਹੈ ਰੁਚਰਾ ਫਰਮ, ਜਿਹੜੀ ਚਮਕੌਰ ਸਾਹਿਬ 'ਚ ਪੇਪਰ ਮਿਲ ਲਾ ਰਹੀ ਸੀ? ਪਤਾ ਕੌਣ ਹੈ? ਬੀਜੇਪੀ ਦੀ ਸਭ ਤੋਂ ਖਾਸਮ ਖਾਸ ਬੰਦੇ। ਤੇ ਪਾਰਟਨਰ ਕੌਣ ਸੀ? ਰਾਣਾ ਗੁਰਜੀਤ ਕਾਂਗਰਸ ਦਾ। ਸੰਰਕਸ਼ਣ ਹੱਥ ਦੇ ਥੱਲੇ ਛਤਰ ਛਾਇਆ ਕਿਹਦੀ ਸੀ? ਝਾੜੂ ਵਾਲਿਆਂ ਦੀ। ਤਾਂ ਇਕੱਠੇ ਬਰਬਾਦ ਕਰਨ ਲਈ, ਪੰਜਾਬ ਦੇ ਲੋਕਾਂ ਨੂੰ ਮਾਰਨ ਲਈ ਇਕੱਠੇ। ਤੇ ਜਦੋਂ ਤੁਹਾਨੂੰ ਵੰਡਣਾ, ਜਦੋਂ ਤੁਹਾਨੂੰ ਕਹਿਣਾ, ਤਾਂ ਮੈਂ ਕਾਂਗਰਸੀ, ਮੈਂ ਆਪ, ਮੈਂ ਬੀਜੇਪੀ, ਮੈਂ ਅਕਾਲੀ। ਇਹ ਸਮਝੋ ਇਹਨਾਂ ਦੀਆਂ ਗੱਲਾਂ ਨੂੰ। ਇਹ ਇਕੱਠੇ ਨੇ ਤੇ ਕੀ ਜਿਹੜੇ ਲੁੱਟੇ ਜਾ ਰਹੇ ਨੇ ਉਹ ਇਕੱਠੇ ਨਹੀਂ ਹੋਣਗੇ? ਜੇ ਲੁੱਟਣ ਵਾਲੇ ਇਕੱਠੇ ਨੇ ਤਾਂ ਕੀ ਅਸੀਂ ਆਪਦੇ ਲਈ ਬੋਲਾਂਗੇ ਕਿ ਨਹੀਂ? ਬਾਹਲੀ ਲੰਮੇ ਚੌੜੇ ਗੱਲ ਚ ਨਾ ਪਓ, ਤੁਹਾਡੇ ਘਰ ਨੂੰ ਕੋਈ ਬਰਬਾਦ ਕਰੇ, ਡਾਂਗ ਚੱਕਦੇ ਹੋ ਨਾ, ਤੇ ਪੰਜਾਬ ਤੁਹਾਡਾ ਘਰ ਨਹੀਂ? ਜੇ ਹੈ ਤਾਂ ਸਬੂਤ ਦਿਓ, ਜਿਵੇਂ ਤੁਸੀਂ ਦਿੱਤਾ ਹੈ। ਬੋਲੇ ਹੋ ਅੱਜ, ਅੱਜ ਤੁਸੀਂ ਆ ਕੇ ਖੜੇ ਹੋ। ਮੈਨੂੰ ਪੁੱਛ ਲਿਆ, ਇੱਥੇ ਮੁੰਡਾ ਖੜਾ ਹਕੀਰਤ, ਮੈਨੂੰ ਆਂਹਦਾ, "ਬਾਈ ਜੀ, ਕੱਪੜੇ ਕਿਉਂ ਲੁਹਾਏ ਐ?" ਮੈਂ ਦੱਸਣਾ ਚਾਹੁੰਦਾ ਕੱਪੜੇ ਕਿਉਂ ਲਾਹੇ ਐ, ਕਿ ਇਹਨਾਂ ਸਰੀਰਾਂ ਨੂੰ ਤੁਸੀਂ ਗਾਲਣਾ ਚਾਹੁੰਦੇ ਹੋ ਸਾਡਿਆਂ ਨੂੰ। ਤੁਸੀਂ ਸਾਨੂੰ, ਚਾਹੇ ਕੈਂਸਰ ਹੋਵੇ, ਸਰੋਸਿਸ ਹੋਵੇ, ਸਕਿਨ ਦੀਆਂ ਪ੍ਰੋਬਲਮ ਹੋਣ, ਸਾਨੂੰ ਮਾਰਨਾ ਚਾਹੁੰਦੇ ਹੋ। ਤਾਂ ਅਸੀਂ ਤੁਹਾਡੇ ਸਾਹਮਣੇ ਨੰਗੇ ਧੜ ਹੋ ਕੇ ਆ ਜਾਂਦੇ ਆ ਕਿ ਲਓ ਮਾਰ ਦਿਓ ਗੋਲੀ ਯਾਰ, ਨਿਬੇੜੋ ਕੰਮ, ਸਿੱਧਾ ਹੀ ਮਾਰ ਦਿਓ। ਮਾਰਨਾ ਹੀ ਹੈ, ਤੜਪਾ ਕੇ ਕਿਉਂ ਮਾਰਦੇ ਹੋ? ਇੱਕ ਕੈਂਸਰ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਿਮਾਰੀ ਕੱਲੇ ਇੱਕ ਬੰਦੇ ਨੂੰ ਨਹੀਂ ਮਾਰਦੀ, ਉਹ ਵੀ ਤੜਪਾ ਤੜਪਾ ਕੇ, ਬਲਕਿ ਪੂਰਾ ਘਰ ਮਰਦਾ ਹੈ, ਪੂਰੀ ਖਾਨਦਾਨੀ ਮਰਦੀ ਹੈ, ਕਿੱਲਿਆਂ ਦੇ ਕਿੱਲੇ ਵਿਕ ਜਾਂਦੇ ਨੇ ਔਰ ਹਰ ਰੋਜ਼ ਬੱਚੇ ਆਪਦੀਆਂ ਅੱਖਾਂ ਦੇ ਸਾਹਮਣੇ ਮੌਤ ਵੇਂਹਦੇ ਨੇ। ਔਰ ਇਹ ਦੇ ਕੌਣ ਰਿਹਾ ਹੈ? ਇਹ ਪਾਣੀ ਜਿਹੜਾ ਦੂਸ਼ਿਤ ਹੋ ਰਿਹਾ ਹੈ। ਵਰਨਾ ਪੰਜਾਬ ਦਾ ਪਾਣੀ ਸੀ ਕਿ ਡੰਡ ਮਾਰੋ, ਸਿਹਤ ਬਣਦੀ ਸੀ। ਹੁਣ ਪਾਣੀ ਪੀਓ, ਕੈਂਸਰ ਹੁੰਦਾ। ਕਿਹਨੇ ਕੀਤਾ? ਰੱਬ ਨੇ ਕਰਤਾ? ਨਾ, ਰੱਬ ਨੇ ਸਾਨੂੰ ਕਮਾਲ ਦੀ ਧਰਤੀ ਦਿੱਤੀ, ਕਮਾਲ ਦਾ ਪਾਣੀ ਦਿੱਤਾ ਹੈ। ਔਰ ਇੱਕ ਪਿਓ ਦਾ ਫਰਜ਼ ਹੁੰਦਾ ਹੈ ਨਾ ਕਿ ਮੈਂ ਆਪਦੇ ਬੱਚੇ ਨੂੰ ਉਹ ਜ਼ਮੀਨ ਦੇ ਕੇ ਜਾਵਾਂ ਜੋ ਮੇਰੇ ਪਿਓ ਨੇ ਮੈਨੂੰ ਦਿੱਤੀ। ਆਹੀ ਗੱਲ ਹੁੰਦੀ ਹੈ ਨਾ। ਕੀ ਤੁਸੀਂ ਆਪਦੇ ਬੱਚਿਆਂ ਨੂੰ ਉਹ ਵਾਤਾਵਰਨ, ਉਹ ਪਾਣੀ, ਉਹ ਹਵਾ ਦੇ ਕੇ ਜਾਓਗੇ ਜੋ ਤੁਹਾਡੇ ਪਿਓਆਂ ਨੇ ਤੁਹਾਨੂੰ ਦਿੱਤਾ ਸੀ? ਜੇ ਨਹੀਂ ਦਿੱਤਾ ਤਾਂ ਤੁਸੀਂ ਗੁਨਾਹਗਾਰ ਹੋ।
ਕੀ ਇਹ ਗੁਨਾਹ ਆਪਦੇ ਨਾਲ ਲੈ ਕੇ ਕਬਰਾਂ 'ਚ ਜਾਉਂਗੇ ਤੇ ਚਿਤਾ ਤਾਂ ਪਾਉਂਗੇ? ਇਹ ਜੇ ਮਰਨ ਨਾਲੋਂ ਲੜ ਕੇ ਮਰਿਆ ਬਿਹਤਰ। ਤੇ ਲੜਨਾ ਕਿਵੇਂ ਹੈ? ਮੈਂ ਅੱਜ ਤੁਹਾਨੂੰ ਫੇਰ ਕਹੂੰਗਾ, ਹਜੇ ਵਕਤ ਨਹੀਂ ਆਇਆ ਕਿ ਸਿਰ ਦੇਣ ਦੀ ਲੋੜ ਪਵੇ। ਸਿਰ ਦਾ ਇਸਤੇਮਾਲ ਕਰਨਾ ਹੈ, ਸਿਰ ਨੂੰ ਜੋੜਨਾ ਹੈ। ਜਿਵੇਂ ਅੱਜ ਆਪਾਂ ਸੋਹਣਾ ਸਾਹਿਬ ਤੋਂ ਇੱਕ ਸਭ ਤੋਂ ਜੋ ਇੱਥੇ ਇੱਕ ਅਜਿਹੀ ਸਥਾਨ ਹੈ, ਸ਼ਹੀਦਾਂ ਦਾ ਸਥਾਨ ਹੈ, ਸਾਡੇ ਜਥੇਦਾਰ ਰਹੇ ਨੇ ਬਾਬਾ ਹਨੂਮਾਨ ਸਿੰਘ ਜੀ, ਉੱਥੋਂ ਜੋ ਅਰਦਾਸ ਕਰਕੇ ਤੁਰੇ ਹੈ, ਤਾਂ ਇਹ ਆਪਦੇ ਮਨ ਚ ਪ੍ਰਣ ਕਰ ਲਿਓ ਜੀ। ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜਦੋਂ ਕਦੇ ਤਲਵੰਡੀ ਅਕਲੀਆ ਕਮਾਲੂ, ਚਮਕੌਰ ਸਾਹਿਬ ਵਾਲੇ ਤਾਂ ਤੁਹਾਡੇ ਸਾਹਮਣੇ ਹੀ ਖੜੇ ਨੇ ਕੱਪੜੇ ਲਾਹ ਕੇ। ਕੱਪੜੇ ਲਾਹੁਣ ਦਾ ਮਤਲਬ ਹੈ ਕਿ ਅਸੀਂ ਨੰਗੇ ਧੜ ਹੋ ਗਏ ਹਾਂ, ਹੁਣ ਪੰਜਾਬ ਲਈ ਲੜਾਂਗੇ। ਤੁਸੀਂ ਕਰ ਲਓ ਜੋ ਕਰਨਾ ਹੈ, ਬਾਹਲੇ ਤੋਂ ਬਾਹਲਾ ਕੀ ਕਰੋਗੇ ਯਾਰ, ਮਾਰ ਦਿਓਗੇ, ਫੜ ਦੋਗੇ। ਤੇ ਜਪਜੀ ਸਾਹਿਬ ਕਾਹਦੇ ਚ ਹੈ? ਈਵਨ ਗੀਤਾ ਚ ਕੀ ਹੈ? ਪੂਰਾ ਜਪਜੀ ਸਾਹਿਬ ਹੁਕਮ ਚ ਹੈ। ਹੁਕਮੀ ਲਿਖ ਦੁੱਖ ਸੁੱਖ ਪਾਇਓ, ਦੁੱਖ ਔਰ ਸੁੱਖ ਵੀ ਹੁਕਮ ਚ ਹੈ। ਤਾਂ ਸਾਡੀ ਜ਼ਿੰਦਗੀ ਔਰ ਮੌਤ ਨਹੀਂ ਗੀ? ਤੇ ਜੇ ਸਾਡਾ ਮਰਨਾ ਨਿਸ਼ਚਿਤ ਹੈ, ਤਾਂ ਕਮ ਸੇ ਕਮ ਕਰਮ ਤਾਂ ਇਹੋ ਜਿਹੇ ਕਰਕੇ ਜਾਈਏ ਕਿ ਜਦੋਂ ਰਾਤ ਨੂੰ ਸੌਂਈਏ ਤਾਂ ਸਾਨੂੰ ਨੀਂਦ ਸਕੂਨ ਦੀ ਆਵੇ ਕਿ ਅਸੀਂ ਕੁਝ ਚੰਗਾ ਕਰ ਰਹੇ ਹਾਂ। ਇਹ ਪੈਸੇ, ਇਹ ਸ਼ੋਹਰਤ ਹਿੱਕ ਤੇ ਰੱਖ ਕੇ ਨਹੀਂ ਜਾਣੀ। ਮੈਂ ਜਾਣਦਾ ਉਹਨਾਂ ਵੱਡੇ ਵੱਡੇ ਲੋਕਾਂ ਨੂੰ ਜਿਨ੍ਹਾਂ ਦੇ ਅਰਬਾਂ ਰੁਪਏ ਆਏ, ਪਰ ਇੱਕ ਵਕਤ ਦੀ ਰੋਟੀ ਨਹੀਂ ਖਾ ਸਕੇ ਉਹ। ਬੇਚੈਨੀ ਵੱਧ ਗਈ, ਨੀਂਦ ਨਹੀਂ ਆਉਂਦੀ ਸੀ, ਗੋਲੀਆਂ ਖਾ ਕੇ ਸੌਂਦੇ ਸੀ। ਲਾਹਨਤ ਹੈ ਜੀ ਤੇ, ਪੈਸੇ ਤੇ ਜਾਂ ਸ਼ੋਹਰਤ ਤੇ ਜਾਂ ਪੋਜੀਸ਼ਨਾਂ ਤੇ, ਕੁਰਸੀਆਂ ਤੇ। ਜੇ ਤੁਹਾਨੂੰ ਵੱਡੀ ਕੁਰਸੀ ਤੇ ਬਹਿ ਕੇ ਵੀ ਸ਼ਰਾਬ ਪੀ ਕੇ ਹੀ ਸੌਣਾ ਪਵੇ ਤਾਂ ਮੈਂ ਨਾ ਕੀ ਫਾਇਦਾ? ਬਣਨਾ ਅਹਿਮ ਨਹੀਂ ਹੁੰਦਾ, ਬਣ ਕੇ ਕਰਨਾ ਕੀ ਹੈ, ਇਹ ਅਹਿਮ ਹੁੰਦਾ ਹੈ। ਸੋ ਉਸੇ ਤਰ੍ਹਾਂ ਮੈਂ ਤੁਹਾਨੂੰ ਕਹੂੰਗਾ, ਵੋਟ ਪਾਉਣਾ ਅਹਿਮ ਨਹੀਂ, ਵੋਟ ਕਿਉਂ ਪਾਉਣੀ ਹੈ ਇਹ ਅਹਿਮ ਹੈ। ਲੜਨਾ ਅਹਿਮ ਨਹੀਂ, ਕਿਉਂ ਲੜਨਾ ਇਹ ਅਹਿਮ ਹੈ। ਵਰਨਾ ਕਿੰਨੇ ਬੰਦੇ ਨੇ, ਸਾਡੇ ਹੀ ਮੁੰਡੇ ਨੇ, ਗੈਂਗਸਟਰ ਮਰ ਵੀ ਰਹੇ ਨੇ, ਪਰ ਸਾਡੇ ਲਈ ਕਰਤਾਰ ਸਿੰਘ ਸਰਾਭਾ ਵੀ ਮਰਿਆ ਸੀ, 100 ਸਾਲ ਬਾਅਦ ਵੀ ਯਾਦ ਹੈ। ਮਰਨਾ ਤਾਂ ਕਿਉਂ ਮਰਨਾ, ਲੜਨਾ ਤਾਂ ਕਿਉਂ ਲੜਨਾ, ਵੋਟ ਪਾਉਣੀ ਤਾਂ ਕਿਉਂ ਪਾਉਣੀ, ਇਹ ਅਹਿਮ ਹੈ। ਜਿਵੇਂ ਅੱਜ ਅਹਿਮ ਹੈ ਕਿ ਅਸੀਂ ਨੰਗੇ ਧੜ ਇੱਥੇ ਕਿਉਂ ਖੜੇ ਆ। ਇਸ ਲਈ ਖੜੇ ਆ ਕਿ ਪੰਜਾਬ ਦੀ ਅਗਵਾਈ ਕਰ ਸਕੀਏ ਵਾਤਾਵਰਣ ਦੀ ਲੜਾਈ 'ਚ। ਇਸੇ ਲਈ ਮੈਂ ਤੁਹਾਡੇ ਪਿੰਡ ਨੂੰ ਮੁਬਾਰਕ ਕਿਹਾ ਸੀ, ਤੁਹਾਡੇ ਪਿੰਡਾਂ ਨੂੰ, ਕਿ ਤੁਸੀਂ ਉਸ ਵੱਡੀ ਲੜਾਈ 'ਚ ਜਿਹੜੀ ਕਿ ਦੁਨੀਆ ਸਾਹਮਣੇ ਮੂੰਹ ਫਾੜੀ ਖੜੀ ਹੈ, ਅਸੀਂ ਉਸ ਲੜਾਈ 'ਚ ਤੁਹਾਡੇ ਪਿੰਡ ਪਹਿਲ ਕਰ ਰਹੇ ਨੇ ਔਰ ਐਂ ਹੀ ਰੱਖਿਓ ਜੇ। ਮੈਨੂੰ ਬੜੇ ਵਾਰੀ ਆ ਕੁਲਦੀਪ ਹੋਰੀਂ ਬੈਠੇ ਸਾਹਮਣੇ, ਮੈਨੂੰ ਪੁੱਛਣਗੇ, "ਬਾਈ ਜੀ, ਤੁਸੀਂ ਖਿਆਲ ਰੱਖਿਆ ਕਰੋ, ਤੁਹਾਨੂੰ ਕੋਈ ਮਾਰ ਨਾ ਦੇਵੇ।" ਮੈਂ ਇੱਕੋ ਗੱਲ ਕਹੀ, ਬੜੇ ਵਾਰੀ ਕਹੀ, ਆ ਖੁਸ਼ਿੰਦਰ ਨੂੰ ਵੀ ਧਮਕੀਆਂ ਆਈਆਂ ਨੇ।
ਸ਼ਰੇਆਮ ਆਈਆਂ, ਇਹਨੇ ਕੀ ਵਿਗਾੜਤਾ ਯਾਰ? ਇਹਨੇ ਕਿਸੇ ਦੀ ਕੀ ਮੱਝ ਖੋਲ ਲਿਆਂਦੀ? ਸਿਰਫ ਇਸ ਲਈ ਕਿ ਸੱਚ ਲਈ ਲੜਨ ਲੱਗ ਗਿਆ। ਉੱਤੇ ਸਾਡਾ ਮੁੰਡਾ ਰੋਮਨ ਜੀਰਾ ਫੈਕਟਰੀ ਵਾਲਾ, ਉਹਨੂੰ ਧਮਕੀ ਆ ਗਈ। ਕਿਉਂ? ਕਿਉਂਕਿ ਉਹ ਜੀਰਾ ਫੈਕਟਰੀ ਨੂੰ ਬੰਦ ਕਰਾਉਣ ਚ ਲੱਗਿਆ ਹੋਇਆ ਸੀ। ਮੈਨੂੰ ਨਿੱਤ ਫੋਨ ਆਉਂਦੇ ਨੇ, ਤਾਂ ਮੈਂ ਇਹਨਾਂ ਨੂੰ ਕਿਹਾ, ਜੇ ਸਾਨੂੰ ਤੁਸੀਂ ਬਚਾਉਣਾ ਚਾਹੁੰਦੇ ਹੋ, ਸਿਰਫ ਇੱਕੋ ਤਰੀਕਾ ਬਚਾਉਣ ਦਾ, ਸਾਨੂੰ ਇਹ ਸਾਡੇ ਭਰਾ ਨਹੀਂ ਬਚਾ ਪਾਉਣਗੇ, ਇਹਨਾਂ ਨਾਲੋਂ ਵੀ ਵੱਡੇ ਤੁਸੀਂ ਬਚਾ ਸਕਦੇ ਹੋ। ਪਤਾ ਕਿਵੇਂ? ਜਦੋਂ ਤੁਸੀਂ ਸਾਰੇ ਬੋਲਣ ਲੱਗ ਜਾਓ, ਜਦੋਂ ਤੁਸੀਂ ਹੱਕ ਸੱਚ ਦੀ ਗੱਲ ਸਾਰੇ ਕਰਨ ਲੱਗ ਜਾਓਗੇ, ਤਾਂ ਫੇਰ ਇੱਕ ਦੋ ਨੂੰ ਕਿਹਨੂੰ ਕਿਹਨੂੰ ਮਾਰਨਗੇ ਯਾਰ? ਸਾਰੇ ਹੀ ਬੋਲਣ ਲੱਗ ਗਏ। ਅੱਜ 10 ਬੰਦੇ ਇਕੱਠੇ ਹੋ ਕੇ ਅਮਰੀਕਾ, ਕੈਨੇਡਾ ਚਲੇ ਜਾਣ ਕਿ ਸਾਡਾ ਪਾਣੀ ਖਰਾਬ ਹੋ ਰਿਹਾ, ਸਾਡੀ ਹਵਾ ਗੰਦੀ ਹੋ ਰਹੀ ਹੈ, ਤਾਂ ਲੋਕ ਉਹ ਫੈਕਟਰੀਆਂ ਬੰਦ ਕਰ ਦਿੰਦੇ ਨੇ। ਤੇ ਅਸੀਂ ਕੀ ਕਰਦੇ ਆਂ? ਮੁਜ਼ਾਹਰੇ ਕਰਦੇ ਆਂ, ਨਾਅਰੇ ਲਾਉਂਦੇ ਆਂ, ਫਿਰ ਵੀ ਇਹਨਾਂ ਦੇ ਕੰਨ ਦੀ ਜੂੰ ਨਹੀਂ ਸਰਕਦੀ। ਮੈਂ ਹੁਣ ਉਹਦਾ ਐਮਐਲਏ ਦਾ ਕੀ ਨਾਂ ਲਵਾਂ, ਮੈਨੂੰ ਦੱਸਿਆ ਤਲਵੰਡੀ ਅਕਲੀ ਵਾਲਿਆਂ ਨੇ। ਆਂਹਦੇ ਅਸੀਂ ਆਪਦੇ ਐਮਐਲਏ ਕੋਲੇ ਗਏ, ਪੁੱਛਿਆ ਕਿ ਬਾਈ ਬੰਦਿਆ ਰੱਬ ਦਿਆ, ਤੂੰ ਕਿੱਧਰ ਆ, ਦੱਸ ਤਾਂ ਦੇ। ਆਂਹਦਾ ਮੇਰੇ ਹੱਥ ਕੁਛ ਨਹੀਂ। ਤੇ ਬੰਦਿਆ, ਜੇ ਤੇਰੇ ਹੱਥ ਹੀ ਕੁਛ ਨਹੀਂ, ਤਾਂ ਤੂੰ ਵੋਟ ਕਿਹੜੇ ਮੂੰਹ ਨਾਲ ਮੰਗਣ ਆਇਆ ਸੀ? ਅਸਤੀਫਾ ਦੇ ਦੇ। ਆ ਜਿਵੇਂ ਹੁਣ ਵਾਲੇ ਇੱਕ ਬੈਠੇ ਨੇ ਚੁੱਲ੍ਹਾ ਬਣਾ ਕੇ, ਆਂਹਦੇ ਜੀ ਬਾਦਲ ਤਾਂ ਬਹੁਤ ਖਰਾਬ ਹੈ। ਤੇ ਤੁਸੀਂ ਉਦੋਂ ਕੀ ਕੀਤਾ? ਅਸਤੀਫੇ ਦਿੱਤੇ? ਬੋਲੇ ਨਾ। ਹੁਣ ਜਹਾਜ਼ ਡੁੱਬਣ ਲੱਗ ਗਿਆ ਤਾਂ ਦੂਜੇ ਤੇ ਆਪਦਾ ਬਣਾ ਲਿਆ ਜਾਂ ਦੂਜੇ ਤੇ ਚੜ੍ਹ ਗਏ। ਇਹ ਕਿਉਂ ਕਹਿ ਰਿਹਾ ਮੈਂ ਤੁਹਾਨੂੰ ਗੱਲਾਂ? ਕਿ ਇਹਦੇ ਬਾਰੇ ਸੋਚੋ, ਸਮਝੋ ਇਹਨਾਂ ਗੱਲਾਂ ਨੂੰ। ਜਿਸ ਦਿਨ ਤੁਸੀਂ ਸਮਝ ਗਏ, ਤੁਹਾਨੂੰ 40-50 ਲੱਖ ਰੁਪਈਆ ਦੇ ਕੇ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇਹੋ ਜਿਹੀ ਮਿੱਟੀ, ਇਹੋ ਜਿਹਾ ਪਾਣੀ ਮੈਂ ਤੁਹਾਨੂੰ ਲਿਖ ਕੇ ਦਿੰਨਾ, ਦੁਨੀਆ ਦਾ ਕਿਤੇ ਨਹੀਂ। ਇੱਥੇ ਬੀਬੀਓ 3000, 2000 ਸਾਲ ਪਹਿਲਾਂ ਦੁਨੀਆ ਭੱਜ ਭੱਜ ਕੇ ਆਈ ਸੀ। ਹੁਣ ਅਸੀਂ ਭੱਜ ਭੱਜ ਕੇ 50-50 ਲੱਖ ਲੈ ਕੇ ਬਾਹਰ ਜਾ ਰਹੇ ਹਾਂ। ਕੀ ਆਹਨੇ ਆ? ਸਿਸਟਮ ਖਰਾਬ ਹੈ। ਸਿਸਟਮ ਮੀਨ ਜੋ ਆਫੀਸਰਸ ਨੇ, ਸਿਸਟਮ ਹੈ। ਤੇ ਸਿਸਟਮ ਆਫੀਸਰਾਂ ਨੂੰ ਅਪਾਇੰਟ ਕੌਣ ਕਰਦਾ ਹੈ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤੀ ਕਿਹਦੀ ਹੈ? ਗਲਤੀ ਕਿਹਦੀ ਹੈ? ਮੇਰੀ ਵਾਰ-ਵਾਰ ਨਿਗਾਹ ਇਹਨਾਂ ਤੇ ਜਾ ਰਹੀ ਹੈ, ਸਾਡੇ ਭਰਾਵਾਂ ਤੇ, ਇਹ ਸਾਡੇ ਨਾਲ ਤੁਰ ਕੇ ਆਏ ਨੇ। ਇਹਨਾਂ ਦੀ 80,000 ਨਫਰੀ ਹੈ ਤੇ 70% ਸਿਰਫ ਵੀਆਈਪੀ ਡਿਊਟੀ, ਸਲੂਟ ਮਾਰਨ ਤੇ। ਦੱਸੋ 30% ਕੀ ਕਰਨਗੇ? ਕਿਹੜਾ ਨਸ਼ਾ ਰੋਕਣਗੇ? 24 ਘੰਟੇ ਕਿਤੇ ਡਿਊਟੀ ਸੁਣੀ ਹੈ ਇਹਨਾਂ ਦੀ ਹੁੰਦੀ ਹੈ?
24 ਘੰਟੇ ਡਿਊਟੀ। ਅਖੇ ਜਾਓ ਜੀ, ਉੱਤੇ ਜਾ ਕੇ ਨਾਕਾ ਲਾ ਲਓ, ਰੋਟੀ ਦਾ ਕੋਈ ਪ੍ਰਬੰਧ ਨਹੀਂ, ਫਿਰ ਕਰੋ ਜੁਗਾੜ ਆਪੇ। ਇਹਦਾ ਮਤਲਬ ਕੀ ਹੈ ਕਿ ਅਸੀਂ ਉਹ ਪੁਲਿਸ ਰਿਫਾਰਮ, ਉਹ ਪਾਣੀ ਬਾਰੇ, ਉਹ ਸਾਰੀਆਂ ਜੋ ਨੀਤੀਆਂ ਨੇ ਖੇਤੀਬਾੜੀ ਤੋਂ ਲੈ ਕੇ ਹਰ ਚੀਜ਼ ਨਾਲ ਡਿਟੇਲ, ਕੀ ਉਹਦੀ ਗੱਲ ਕਰਾਂਗੇ? ਜੇ ਕਰਾਂਗੇ ਤਾਂ ਮੇਰੀ ਇੱਕ ਬੇਨਤੀ ਮੰਨਿਓ ਜੀ, ਜਿਵੇਂ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਸਾਡੇ ਨਾਲ ਨਾ ਖੜੋ ਨਾ, ਤੁਸੀਂ ਪੰਜਾਬ ਨਾਲ ਖੜ ਜਾਓ ਬਸ। ਤੁਸੀਂ ਆਪਦੇ ਮੁੱਦਿਆਂ ਨਾਲ ਖੜ ਜਾਓ, ਅਸੀਂ ਵੀ ਤੁਹਾਨੂੰ ਉੱਥੇ ਹੀ ਖੜੇ ਮਿਲਾਂਗੇ। ਜੇ ਸਾਡੇ 'ਚ ਕੋਈ ਇੱਕ ਅੱਧਾ ਝੜ ਵੀ ਗਿਆ, ਕੋਈ ਗੱਲ ਨਹੀਂ, ਤੁਸੀਂ ਹੈਗੇ ਹੋ, ਪਰ ਖੜੋ। ਮੇਰੀ ਬੇਨਤੀ ਹੈ, ਇਹ ਨਾ ਹੋਵੇ ਕਿ ਜਦੋਂ ਇਲੈਕਸ਼ਨ ਹੋਵੇ ਤੁਹਾਡੇ ਚੋਂ ਹੀ ਤੁਹਾਡੇ ਚਿਹਰੇ ਨਜ਼ਰ ਆਉਂਦੇ ਹੋਣ, ਜਿਹੜੇ ਉਹਨਾਂ ਹੀ ਕਰਪਟ ਲੋਕਾਂ ਦੇ ਨਾਲ ਪਿੱਛੇ ਖੜ ਕੇ ਨਾਅਰੇ ਲਾ ਰਹੇ ਹੋਣ। ਇਹਦਾ ਖਿਆਲ ਰੱਖ ਲਿਓ ਜੀ। ਜੇ ਕੀਤਾ ਹੈ ਤਾਂ ਮੈਂ ਕਹੂੰਗਾ ਤੁਹਾਡੀ ਜ਼ਮੀਰ, ਤੁਹਾਡੀ ਆਤਮਾ, ਤੁਹਾਡਾ ਰੱਬ ਤੁਹਾਨੂੰ ਮਾਫ ਨਹੀਂ ਕਰੂਗਾ। ਜੇ ਵਾਕਈ ਮੱਥੇ ਟੇਕਦੇ ਹੋ, ਵਾਕਈ ਉਹਨੂੰ ਮੰਨਦੇ ਹੋ, ਤਾਂ ਇਹਨਾਂ ਗੱਲਾਂ ਤੇ ਖੜ ਜਿਓ ਜੀ। ਕਿਉਂਕਿ ਜੇ ਅਸੀਂ ਨਾ ਖੜੇ ਤਾਂ ਅਸੀਂ ਆਪਦੇ ਬੱਚਿਆਂ ਨਾਲ ਉਹ ਅਜਿਹਾ ਧਰੋਹ ਕਰਾਂਗੇ ਜਿਹੜਾ ਨਾਕਾਬਲੇ ਮਾਫ ਹੋਊਗਾ। ਅੱਜ ਅਸੀਂ ਖੜੇ ਕਿੱਥੇ ਆ? ਗੱਲ ਨੂੰ ਮੈਂ ਵਿਸ਼ਰਾਮ ਦਿੰਦਾ ਕਿਉਂਕਿ ਸਰਦਾਰ ਹਮੀਰ ਸਿੰਘ ਆਏ ਹੋਏ ਨੇ, ਮੈਂ ਚਾਹੂੰਗਾ ਉਹ ਵੀ ਕੁਝ ਕਹਿਣ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਜੋ ਵੀ ਚੇਅਰਮੈਨ ਸਾਹਿਬ ਜਾਂ ਬੀਬੀ ਜੋ ਵੀ ਇੱਥੇ ਹੈਗੇ ਨੇ ਅਵੇਲੇਬਲ, ਉਹਨਾਂ ਨੂੰ ਮੈਮੋਰੰਡਮ ਵੀ ਦੇਣਾ ਆਪਾਂ, ਔਰ ਉਹਨਾਂ ਨੂੰ ਕਹਿਣ ਆਏ ਆ ਆਪਾਂ ਕਿ ਆਹ ਇੰਨੀ ਦੂਰ ਆ ਗਏ ਨੇ। ਜਿਵੇਂ ਕਾਕਾ ਸਿੰਘ ਨੇ ਬਹੁਤ ਸਿੱਧੇ ਸ਼ਬਦਾਂ 'ਚ ਕਿਹਾ, ਜੇ ਗੱਲ ਨਾ ਮੰਨੀ, ਧਰੋਹ ਕੀਤਾ, ਪਬਲਿਕ ਹੀਅਰਿੰਗ ਨੂੰ ਨਜ਼ਰਅੰਦਾਜ਼ ਕੀਤਾ, ਇਹਨਾਂ ਦੇ ਜੋ ਕਮਾਲੂ ਦੇ ਵਿੱਚ ਪੋਲਿਊਸ਼ਨ ਬੋਰਡ ਕਹਿ ਚੁੱਕਿਆ, ਜੇ ਉਹਨੂੰ ਨਜ਼ਰਅੰਦਾਜ਼ ਕੀਤਾ, ਮੁਸ਼ਕਾਬਾਦ ਚੋਂ ਨਾ ਹੋਇਆ, ਤੇ ਜੋ ਚਮਕੌਰ ਸਾਹਿਬ ਚ ਪਬਲਿਕ ਹੀਅਰਿੰਗ ਚ ਹੋਇਆ, ਜੇ ਉਹਦੀ ਉਲੰਘਣਾ ਹੋਈ ਔਰ ਪੰਜਾਬ ਗਵਰਨਮੈਂਟ ਨੇ ਪੈਸੇ ਲੈ ਕੇ ਉਹ ਚਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਅਜਿਹਾ ਵਿਦਰੋਹ ਹੋਊਗਾ ਜਿਹਨੂੰ ਇਹ ਸੰਭਾਲ ਨਹੀਂ ਪਾਉਣਗੇ ਇਨਕਲਾਬੀ। ਉਹ ਚੀਜ਼ ਆਪਾਂ ਹੁਣ ਕਰਾਂਗੇ। ਇਹ ਬਿਲਡਿੰਗ ਕਿਹੜੀ ਹੈ? ਇਹ ਸਟੇਟ ਦੀ ਹੈ, ਐਨਵਾਇਰਮੈਂਟ ਦਾ ਅਸੈਸਮੈਂਟ ਕਰਦੀ ਹੈ ਇਹ ਬਿਲਡਿੰਗ। ਇਹਨਾਂ ਬਿਲਡਿੰਗਾਂ ਨੂੰ ਸਮਝ ਲਓ, ਵੇਖ ਲਓ, ਇਹ ਸਾਡੇ ਲਈ ਬਣੀਆਂ ਨੇ। ਇਹ ਦੁਸ਼ਮਣ ਦਾ ਕਾਰੀਆ ਹੋ ਰਿਹਾ, ਪਰ ਇਹਨਾਂ ਨੂੰ ਆਪਦਾ ਬਣਾਉਣਾ ਕਿਵੇਂ ਹੈ? ਜਦੋਂ ਅਸੀਂ ਇੱਥੇ ਆਵਾਂਗੇ। ਇਹ ਫੈਕਟਰੀਆਂ ਵਾਲੇ ਆਉਂਦੇ ਨੇ ਇਹਨਾਂ ਬਿਲਡਿੰਗਾਂ 'ਚ ਬੈਗ ਲੈ ਕੇ। ਹੁਣ ਆਪਾਂ ਆਪਦੇ ਆਪ ਨੂੰ ਲੈ ਕੇ ਇੱਥੇ ਆਉਣਾ ਹੈ, ਆਪਦੇ ਹੱਕਾਂ ਨੂੰ ਲੈ ਕੇ ਇੱਥੇ ਆਉਣਾ ਹੈ ਕਿ ਮੰਨੋ, ਨਹੀਂ ਤਾਂ ਤੁਸੀਂ ਜਾਓਗੇ ਔਰ ਜਿਨ੍ਹਾਂ ਨੇ ਤੁਹਾਨੂੰ ਅਪਾਇੰਟ ਕੀਤਾ ਉਹ ਵੀ ਜਾਣਗੇ ਤੇ ਉਹ ਆਉਣਗੇ ਜਿਹੜੇ ਲੋਕਾਂ ਦੀ ਗੱਲ ਕਰਨਗੇ। ਇੰਨੇ